ਮੈਂ ਸਾਬਕਾ ਵਿਧਾਇਕ ਜੋਗਿੰਦਰ ਪਾਲ, ਡਿਸਟ੍ਰਿਕਟ ਪਠਾਨਕੋਟ, ਹਲਕਾ ਭੋਏ ਤੋਂ। ਮੈਂ ਸਾਰੇ ਹੀ ਦੇਸ਼ ਦੇ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਨਵੇਂ ਸਾਲ ਦੀ, ਔਰ ਬਾਬੇ ਨਾਨਕ ਅੱਗੇ ਮੈਂ ਪ੍ਰਾਰਥਨਾ ਕਰਦਾ ਕਿ ਬਾਬੇ ਨਾਨਕ ਦਾ ਸਾਡੇ ਪੂਰੇ ਦੇਸ਼ ਦੇ ਉੱਤੇ ਮਿਹਰ ਭਰਿਆ ਹੱਥ ਰਵੇ, ਸਾਡਾ ਦੇਸ਼ ਜਿਹੜਾ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਖਾਸ ਕਰਕੇ ਲੋਕਾਂ ਨੂੰ ਇਹ ਮੈਂ ਕਹਿਣਾ ਚਾਹੁੰਦਾ, ਜਿਹੜੀਆਂ ਦੇਸ਼ ਦੀਆਂ ਚੀਜ਼ਾਂ ਹੁੰਦੀਆਂ, ਉਹ ਕਿਸੇ ਦੇ ਨਹੀਂ ਹੁੰਦੀਆਂ, ਉਹ ਦੇਸ਼ ਦੇ ਨਿਵਾਸੀਆਂ ਦੀ ਹੁੰਦੀਆਂ। ਅਤੇ ਸਾਡਾ ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ ਉਹਨਾਂ ਚੀਜ਼ਾਂ ਦੀ ਰਕਸ਼ਾ ਕਰਨੀ, ਉਹਨਾਂ ਚੀਜ਼ਾਂ ਦੀ ਦੇਖਭਾਲ ਰੱਖਣੀ। ਸਾਰੇ ਲੋਕੀ ਕਹਿੰਦੇ ਆ, ਯਾਰ ਫਾਰਨ 'ਚ ਜਾਓ ਅਤੇ ਬੜੇ ਵਧੀਆ ਫਾਰਨ ਦੇ ਆਬੋ ਹਵਾ, ਸਫਾਈ ਸਭ ਕੁਛ ਬੜੀ ਵਧੀਆ। ਉੱਥੋਂ ਦੇ ਲੋਕੀ ਜਿਹੜੇ ਹੈ, ਉਹ ਦੇਸ਼ ਨੂੰ ਆਪਣਾ ਦੇਸ਼ ਸਮਝਦੇ ਆ। ਹਰ ਚੀਜ਼ ਜਿਹੜੀ ਹੈ ਇੱਕ ਤਰੀਕੇ ਦੇ ਨਾਲ ਉਹਨੂੰ ਯੂਜ਼ ਕਰਦੇ ਆ। ਤਰੀਕੇ ਦੇ ਨਾਲ ਕੋਈ ਵੀ ਚੀਜ਼ ਯੂਜ਼ ਕੀਤੀ ਜਾਏ ਤਾਂ ਉਹ ਹਮੇਸ਼ਾ ਵਧਦੀ ਫੁੱਲਦੀ ਹੈ। ਇਸ ਕਰਕੇ ਮੈਂ ਆਪਣੇ ਦੇਸ਼ ਦੇ ਨਿਵਾਸੀਆਂ ਨੂੰ ਸਾਰਿਆਂ ਨੂੰ ਨਵੇਂ ਸਾਲ ਦੀ ਵਧਾਈ ਦਿੰਦਾ। ਜਿੱਥੇ ਨਵੇਂ ਸਾਲ ਦੀ ਵਧਾਈ ਦਿੰਦਾ, ਉੱਥੇ ਇਹ ਵੀ ਗੱਲ ਮੈਂ ਕਹਿਣਾ ਚਾਹੁੰਦਾ ਵੀ ਮੰਦਰ ਜਾਓ, ਗੁਰਦੁਆਰੇ ਜਾਓ, ਚਰਚ ਜਾਓ, ਜਿੱਥੇ ਜਿੱਥੇ ਤੁਹਾਡੀ ਆਸਥਾ, ਜ਼ਰੂਰ ਜਾਓ। ਪਰ ਇੱਕ ਗੱਲ ਮੇਰੀ ਪਤੇ ਦੀ ਹੈ, ਕਦੇ ਵੀ ਨਾ ਭੁੱਲਿਓ। ਜਿਹੜੇ ਜਿਹੜੇ ਬੰਦੇ ਦੀ ਆਸਥਾ ਪੂਰੀ ਹੈ, ਜਿਹੜੇ ਜਿਹੜੇ ਬੰਦੇ ਨੇ ਆਪਣੀ ਜ਼ਿੰਦਗੀ 'ਚ ਤਰੱਕੀ ਕੀਤੀ, ਉਸ ਆਦਮੀ ਨੇ ਵੀ ਆਪਣੇ ਮਾਂ ਪਿਓ ਦੀ ਜਿਹੜੀ ਆ ਆਗਿਆ ਮੰਨੀ, ਆਪਣੇ ਮਾਂ ਪਿਓ ਦੀ ਸੇਵਾ ਕੀਤੀ। ਮਾਂ ਪਿਓ ਦੀ ਸੇਵਾ ਕਰੋ ਤੇ ਰੱਬ ਵੀ ਖੁਸ਼ ਤੇ ਸਭ ਸਿਸਟਮ, ਜਦੋਂ ਰੱਬ ਖੁਸ਼ ਹੈ, ਸਭ ਸਿਸਟਮ ਠੀਕ ਹੋ ਜਾਂਦਾ। ਫਿਰ ਮੇਰੇ ਵੱਲੋਂ ਬਹੁਤ ਬਹੁਤ ਨਵੇਂ ਸਾਲ ਦੀ ਵਧਾਈ।